ਆਖਿਰਕਾਰ 4% ਡੀਏ ਦੀ ਇੱਕ ਕਿਸ਼ਤ ਉੱਤੇ ਵਿੱਤ ਮੰਤਰੀ ਨੇ ਲਾਈ ਪੱਕੀ ਮੋਹਰ। ਸੋਸ਼ਲ ਮੀਡੀਆ ਤੇ ਕੁਝ ਅਜਿਹੀਆਂ ਜਿਹੜੀਆਂ ਖਬਰਾਂ ਨੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਸੋ ਆਖਿਰਕਾਰ 2.59 ਪੇ ਸਕੇਲ ਫੈਕਟਰ ਦੇ ਉੱਤੇ ਕੀ ਹੈ ਫੈਸਲਾ ਹਾਈ ਕੋਰਟ ਦੀ, ਪੈਨਸ਼ਨਰਸ ਨੂੰ ਕੀ ਹੈ ਵੱਡੀ ਰਾਹਤ, ਇਸ ਵੀਡੀਓ ਦੇ ਵਿੱਚ ਅਸੀਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ, ਦੂਸਰੇ ਪਾਸੇ ਮੁਲਾਜ਼ਮ ਅਤੇ ਪੈਨਸ਼ਨਰਸ ਜਥੇਬੰਦੀਆਂ ਦੀਆਂ ਮੰਗਾਂ। ਤਾਂ ਕੀ ਆਖਰਕਾਰ 4% ਡੀਏ ਦੀ ਇੱਕ ਕਿਸ਼ਤ ਉੱਤੇ ਵਿੱਤ ਮੰਤਰੀ ਨੇ ਲਾਈ ਪੱਕੀ ਮੋਹਰ? ਦੋਸਤੋ, ਤੁਹਾਨੂੰ ਦੱਸੀਏ, ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਤੇ ਜੋ ਦਬਾਅ ਹੈ ਉਹ ਲਗਾਤਾਰ ਵਧਦਾ ਜਾ ਰਿਹਾ ਹੈ। ਸੋ ਦਬਾਅ ਦੇ ਚਲਦਿਆਂ ਦੱਸਿਆ ਜਾ ਰਿਹਾ ਹੈ ਕਿ ਇੱਕ ਐਲਾਨ ਕੀਤਾ ਗਿਆ ਹੈ 5 ਸਤੰਬਰ ਯਾਨੀ ਕੱਲ ਦੀ ਮੰਤਰੀ ਮੰਡਲ ਦੀ ਕੈਬਨਿਟ ਮੀਟਿੰਗ ਦਾ। ਸੋ ਉਸ ਮੀਟਿੰਗ ਦੇ ਵਿੱਚ ਕੀ ਫੈਸਲੇ ਆਣਗੇ? ਕੀ ਵਿੱਤ ਮੰਤਰੀ ਦੇ ਵੱਲੋਂ 4% ਡੀਏ ਦੀ ਇੱਕ ਕਿਸ਼ਤ ਉੱਤੇ ਪੱਕੀ ਮੋਹਰ ਲੱਗੀ ਹੈ? ਹਾਲਾਂਕਿ ਇਸ ਸੰਬੰਧੀ ਕੋਈ ਅਧਿਕਾਰਿਕ ਪੁਸ਼ਟੀਕਰਨ ਤਾਂ ਨਹੀਂ ਹੈ, ਕਿਉਂਕਿ ਇਹ ਜੋ ਖਬਰਾਂ ਨੇ ਸੋਸ਼ਲ ਮੀਡੀਆ ਤੋਂ ਨਿਕਲਦੀਆਂ ਹੋਈਆਂ ਆ ਰਹੀਆਂ ਨੇ। ਬਾਕੀ ਇੱਕ ਇਹ ਵੀ ਗੱਲ ਹੈ, ਦੱਸਿਆ ਜਾ ਰਿਹਾ ਹੈ ਕਿ 31/12/2015 ਤੋਂ ਪਹਿਲਾਂ ਰਿਟਾਇਰਡ ਕਰਮਚਾਰੀਆਂ ਦੀ ਕਿੰਨੀ ਪੈਨਸ਼ਨ ਵੱਧ ਸਕਦੀ ਹੈ। ਸੋ ਉਸ ਸੰਬੰਧੀ ਵੀ ਜਾਣਕਾਰੀ ਜਿਹੜੀ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਅੱਧੇ ਦਿਨ ਦੇ ਵਿੱਚ ਇਸ ਦੇ ਉੱਤੇ ਵੀ ਜਿਹੜਾ ਫੈਸਲਾ ਹੈ ਆ ਸਕਦਾ ਹੈ, ਕਿਉਂਕਿ ਹਾਈ ਕੋਰਟ ਦੇ ਜਿਹੜੇ ਹੁਕਮ ਨੇ, ਹੁਕਮਾਂ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਤੇ ਜੋ ਦਬਾਅ ਹੈ ਉਹ ਲਗਾਤਾਰ ਵਧਿਆ। ਸੋ ਦਬਾਅ ਦੇ ਚਲਦਿਆਂ ਦੀਵਾਲੀ ਤੋਂ ਪਹਿਲਾਂ ਵੱਡੇ ਫੈਸਲੇ ਜਿਹੜੇ ਨੇ ਆਉਣ ਦੀ ਪੂਰੀ ਉਮੀਦ ਹੈ। ਸੋ ਹੁਣ ਕਿਹੜੇ ਫੈਸਲੇ ਨਿਕਲ ਕੇ ਆਉਣਗੇ, ਦੇਖਣਾ ਇਹੀ ਹੋਵੇਗਾ। ਜਿਵੇਂ ਹੀ ਕੋਈ ਵੱਡੀ ਅਪਡੇਟ ਆਏਗੀ, ਅਸੀਂ ਤੁਹਾਨੂੰ ਟਾਈਮ ਨਾਲ ਅਪਡੇਟ ਕਰਾਂਗੇ। ਸੋ ਇਸ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।